2,70,000 ਲਵਾਦਾ ਬਾਈ ਨੂੰ ਦਿੰਦਾ ਨਾ ਯਾਰ, ਆਪਾਂ ਨਹੀਂ ਵੇਚਣਾ।
ਕਿਉਂ
ਨਹੀਂ ਵੇਚਣਾ ਜੀ।
3.5 ਦਵਾ ਦਿੰਨੇ ਆ।
ਨਹੀਂ ਜੀ, ਨਹੀਂ।
ਹੈ ਆਗੇ ਦਿਖਾਵਾਂਗੇ।
ਨਹੀਂ ਵੇਚਣਾ।
ਉਦੋਂ ਤੁਸੀਂ ਕਹਿੰਦੇ ਨਾ ਸੜਕਾਂ ਹੀ ਪੱਟੀ ਤੁਰੇ ਆਉਣੇ ਐਵੇਂ ਬ੍ਰੇਕਾਂ ਮਾਰ ਮਾਰ ਕੇ, ਅੱਜ ਤੁਹਾਨੂੰ ਬੁੱਕਦਾ ਵਿਖਾਵਾਂਗੇ ਵਾਹਣ ਦੇ ਵਿੱਚ। ਪਹਿਲਾਂ ਬਾਈ ਜੀ ਇਹ ਚਲਾ ਕੇ ਵਿਖਾ, ਇਹ ਵੇਨੇ ਕਿੰਨਾ ਕੁ ਜ਼ੋਰ ਮਾਰਦਾ, ਫਿਰ ਇਹ ਵੇਖਾਂਗੇ ਜਿਹਦੇ 'ਚ ਤੂੰ ਹੱਥ ਫੇਰਿਆ ਇਹ ਕਿੰਨਾ ਕੁ ਜ਼ੋਰ ਮਾਰਦਾ।
ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ।
ਕਿਉਂ ਵੀ ਪੂਰਾ ਤਗੜਾ ਲੱਗਾ ਜੀ ਉਦੋਂ ਟਰੈਕਟਰ ਦਾ। ਮਿੱਤਰੋ ਅੱਜ ਆ ਗਏ ਆਪਾਂ ਵੀਰ ਹਰਜੀਤ ਸਿੰਘ ਰਾਜਸਥਾਨੀ ਕੋਲੇ, ਪਿੰਡ ਮੇਰਾ ਲਵਾਣੇ ਵਾਲੀ, ਲਵਾਣੇ ਵਾਲੀ ਬੰਦੇ ਦੀ ਦੁਕਾਨ ਆ। ਪਹਿਲਾਂ ਵੀ ਵੀਡੀਓ ਪਾਈ ਸੀ, ਬੜੇ ਵਿਊ ਆਏ, ਬਹੁਤ ਫੋਨ ਕੀਤਾ ਬੰਦੇ ਨੂੰ। ਕਈਆਂ ਮਿੱਤਰਾਂ ਦੇ ਥੋੜੇ ਜਿਹੇ ਸਵਾਲ ਸੀ। ਇੱਕ ਤਾਂ ਆਪਣੇ ਕੋਲੇ ਆਇਆ ਸੀ ਆ Standard ਟਰੈਕਟਰ ਜਿਹਦਾ ਕਿ ਕੰਮ ਹੋ ਚੁੱਕਿਆ। ਇੱਕ ਜਿਹੜਾ ਆਹ ਟਰੈਕਟਰ ਆ, ਇਹ ਕਿਹੜਾ ਟਰੈਕਟਰ ਵੀਰ?
ਇਹ ਸੋਨਾਲੀਕਾ ਬਾਈ,
ਸੋਨਾਲੀਕਾ, ਜਿਹਦਾ ਕਿ ਕੰਮ ਹੋਣਾ। ਇਹ ਵੀ 2003 ਮਾਡਲ ਆ, ਇਹ ਵੀ 2003 ਮਾਡਲ ਆ, ਦੋ ਆ, ਇਹ 2002 ਮਾਡਲ ਆ।
ਦੋ ਹੈ ਜੀ, ਦੋ। ਹਾਂ,
ਬਾਈ ਜੀ ਇਹ ਨਵਾਂ ਕਿੰਨੇ ਦਾ ਲਿਆ ਸੀ? ਇਹ
ਇਹ 2,60,000 ਦਾ।
2,60,000 ਦਾ ਨਵਾਂ ਨਵਾਂ ਨੁੱਕ 2003 ਮਾਡਲ Standard ਦਾ ਟਰੈਕਟਰ ਆ ਜੀ।
ਹਾਂਜੀ।
460 60 HP ਦਾ ਟਰੈਕਟਰ ਆ, ਪਰ 75 HP ਜਿੰਨਾ ਇਹ ਜ਼ੋਰ ਲਾਉਂਦਾ। ਇਧਰ ਨੂੰ ਕਰੀ ਕੈਮਰਾ। ਆ ਹੈਗਾ ਜੀ ਸੋਨਾਲੀਕਾ, ਕਿਹੜਾ ਮਾਡਲ ਆ? 2002।
ਦੋ ਦੋ ਹੈ ਜੀ।
ਇਹਦਾ ਪੂਰਾ ਨਾਂ ਕੀ ਸੋਨਾਲੀਕਾ ਦਾ?
ਸੋਨਾਲੀਕਾ 50 ਦਾ।
50 HP ਆ ਇਹ।
ਹਾਂਜੀ।
ਤੇ ਇਹਦਾ ਇਹ ਵੀ ਉਦੋਂ 2,60,000 ਚ ਆਇਆ ਸੀ,
ਹਾਂ, ਹੁਣ ਢਾਈ ਕੁ ਦਾ ਹੀ ਸੀ ਲੱਗ।
2.5 ਦਾ ਆਇਆ ਸੀ। ਇਹਦਾ ਕੰਮ ਹੋਣ ਵਾਲਾ, ਇਹਦਾ ਕੰਮ ਹੋ ਗਿਆ। ਹੁਣ ਮਿੱਤਰੋ ਜਿਹੜਾ ਬਾਈ ਨੇ, ਬਾਈ ਜੋ ਵੀ ਇਹਦੇ ਚ ਹੇਰ ਕਰਦਾ ਕੰਮ, ਹੇਰ ਫੇਰ ਤਾਂ ਨਹੀਂ ਕਹਿੰਦੇ, ਜੋ ਵੀ ਇਹਦੀ ਤਕਨੀਕ ਦਿੰਦਾ, ਨਵੀਂ ਤਕਨੀਕ ਦਿੰਦਾ, ਇਹ ਵੀ ਆਪਾਂ ਤੁਹਾਨੂੰ ਵਾਹ ਕੇ ਵਿਖਾਵਾਂਗੇ। ਆਹ ਬਿਨਾਂ ਤਕਨੀਕ ਤੋਂ ਆ, ਜਿੱਥੇ ਬਾਈ ਨੇ ਅਜੇ ਹੱਥ ਫੇਰਨਾ। ਪਹਿਲਾਂ ਬਾਈ ਜੀ ਇਹ ਚਲਾ ਕੇ ਵਿਖਾ, ਇਹ ਵੇਨੇ ਕਿੰਨਾ ਕੁ ਜ਼ੋਰ ਮਾਰਦਾ, ਫਿਰ ਇਹ ਵੇਖਾਂਗੇ ਜਿਹਦੇ 'ਚ ਤੂੰ ਹੱਥ ਫੇਰਿਆ ਇਹ ਕਿੰਨਾ ਕੁ ਜ਼ੋਰ ਮਾਰਦਾ।
ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ
ਕਿਉਂ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦੇ ਜੀ, ਸਾਰਿਆਂ ਦੇ ਡਾਊਟ ਕਲੀਅਰ ਕਰ ਦਾਂਗੇ। ਉਹ ਦੇਖੋ ਵਾਹਣ ਬਾਈ ਨੇ ਸਪੈਸ਼ਲ ਰੱਖਿਆ ਵਾਹੁਣ ਵਾਸਤੇ, ਪਿੱਛੇ ਵੀ ਵਾਹ ਕੇ ਦਿਖਾਵਾਂਗੇ। ਉਦੋਂ ਤੁਸੀਂ ਕਹਿੰਦੇ ਨਾ ਸੜਕਾਂ ਹੀ ਪੱਟੀ ਤੁਰੇ ਆਉਣੇ ਐਵੇਂ ਬ੍ਰੇਕਾਂ ਮਾਰ ਮਾਰ ਕੇ, ਅੱਜ ਤੁਹਾਨੂੰ ਬੁੱਕਦਾ ਵਿਖਾਵਾਂਗੇ ਵਾਹਣ ਦੇ ਵਿੱਚ। ਲੈ ਵੀ ਬਾਈ ਬਹਿ ਜਾ ਦਿੱਤੇ, ਤੂੰ ਬਹਿ ਬਾਈ, ਨਾਲੇ ਬਾਈ ਨੂੰ ਪਤਾ ਲੱਗ ਜੂਗਾ, ਬਾਈ ਨੂੰ ਪਤਾ ਲੱਗ ਜੂਗਾ ਕਿਉਂਕਿ ਬਾਈ ਨੇ ਕੰਮ ਕਰਾਇਆ, ਬਾਈ ਨੂੰ ਤਸੱਲੀ ਹੋ ਜੂਗੀ ਵੀ ਕਿੰਨਾ ਕੁ ਫਰਕ ਆ।
ਬਾਈ, ਲਿਆ ਭਾਈ।
ਟਰੈਕਟਰ ਇਹ ਹੈਗਾ ਸੋਨਾਲੀਕਾ 2002 ਮਾਡਲ, 2,60,000 ਦਾ ਇਹ ਸੀਗਾ, 2.5 ਲੱਖ ਦੇ ਕਰੀਬਨ ਇਹ ਸੀ ਤੇ 2,60,000 ਦਾ ਨਵਾਂ ਉਹ ਸੀ। ਆ ਬਾਈ ਥੱਲੇ।
ਨਾ ਬਾਈ ਜੀ, ਜਦੋਂ ਟਰੈਕਟਰ ਆਇਆ ਇਹ ਨਾ, ਇਹ ਵੀ ਆਪਦੇ ਆਪ ਨੂੰ ਬਹੁਤ ਘੁਮਾਉਂਦੇ ਟਰੈਕਟਰ ਹੈ।
ਹਾਂਜੀ, ਸੋਨਾਲੀਕਾ ਤਾਂ ਯਾਰ ਸਿਰਾ ਚੀਜ਼ ਆ ਸੋਨਾ।
ਨਹੀਂ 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 ਨਹੀਂ, ਇਹ ਜਿਹੜਾ ਆਹ ਮਾਡਲ ਹੈ ਨਾ ਬਾਈ, ਇਹ 4-5 ਤੱਕ ਇਹ ਤਾਂ ਬਹੁਤ ਹੀ ਵਧੀਆ ਮਾਡਲ ਹੈ ਇਹ।
ਹਾਂ ਹਾਂ, ਇਹ ਪਹਿਲਾਂ ਹਲ ਪਾਵਾਂਗੇ। ਆ ਹਲ ਕਿੰਨੇ ਬਾਈ?
ਹਾਂ ਜੀ ਬਾਈ, ਹਾਂ ਇਹ 11 ਬਾਈ।
1 2 3 11 ਹਲ ਆ ਜੀ। ਆਹ ਦੇਖ ਲਓ ਜੀ 11 ਹਲ ਆ। ਪਹਿਲਾਂ ਇਹਨੂੰ ਵਾਹ ਕੇ ਵੇਨੇ ਵੀ ਇਹ ਕਿੰਨਾ ਕੁ ਜ਼ੋਰ ਮਾਰਦਾ, ਬੰਦ ਹੁੰਦਾ ਕਿ ਨਹੀਂ, ਫਿਰ ਉਹਦੇ ਤੋਂ ਲਵਾਂਗੇ ਟਰਾਈ। ਚੱਲ ਵੀ ਸੱਜਣਾ, ਇਹ
ਮਾੜਾ ਇਹ ਤਾਂ ਤੁਰਦਾ ਹੀ ਨਹੀਂ,
ਮਾੜਾ ਤੋਰ ਲਾ, ਮਾੜਾ ਤੋਰ ਕੇ ਫੇਰ
ਵੈਸੇ ਨਹੀਂ ਤੁਰਦਾ ਸਾਲਾ ਦਾ। ਮਾੜਾ ਚੱਕਰ ਚੁੱਕਰ ਬਣਾ ਲਾ ਭਰਾਵਾ ਇਹਦੇ।
ਚੱਕਰ ਚੁੱਕਰ ਬਣਾ। ਨਹੀਂ ਯਾਰ ਇਹ ਗੱਲ ਨਹੀਂ ਬਣਾਉਂਦਾ ਅਜੇ। ਇਹ ਟਰੈਕਟਰ ਹਰਜੀਤ ਆਪਾਂ ਦਿਖਾਉਣਾ ਬਾਅਦ ਚ
ਨਹੀਂ ਨਹੀਂ, ਇਹਦੇ ਮੈਂ ਪਰਸੋਂ ਹੀ ਦੇ ਦੇਣਾ, ਵਿਖਾ ਦੇਣਾ।
ਬਾਈ ਜੀ, ਪਰਸੋਂ ਵੀਡੀਓ 'ਚ ਇਹ ਟਰੈਕਟਰ ਤੁਹਾਨੂੰ ਵਾਹੁੰਦਾ ਵਿਖਾਵਾਂਗੇ।
ਹਾਂ ਨਹੀਂ ਨਹੀਂ, ਲਵਾਊਗਾ ਲਵਾਊਗਾ, ਇਹਨੂੰ ਮਾੜਾ ਹੱਥ ਤੇ ਗੰਦੇ ਦਾ।
ਤੁੰਨ ਕੇ ਲਾ ਜ਼ੋਰ ਪੂਰਾ ਪੂਰਾ।
ਨਹੀਂ ਮੈਂ ਆਪ ਹੋਊਂਗਾ ਉੱਥੇ।
ਧੂਆਂ ਮਾਰਦਾ ਬੁੱਕ ਬੁੱਕ, ਧੂਆਂ ਬੁੱਕ ਬੁੱਕ ਮਾਰਦਾ। ਲੈ ਧੂਆਂ ਦਿਖਦਾ ਹੀ ਨਹੀਂ, ਗੱਲ ਬਣਦੀ ਨਾ ਨਾ ਨਹੀਂ ਨਹੀਂ। ਅਸੀਂ ਇਸ ਕਰਕੇ ਦੂਜੇ ਪਿੰਡ ਦਾ ਬੰਦਾ ਭਾਇਆ ਉੱਪਰ।
ਦੂਜਾ ਆਇਆ ਬਾਈ, ਮੈਂ ਤਾਂ ਕੀ ਮੇਤੇ ਹੈ ਨਹੀਂ ਉਹ ਭਰਾ
ਮੈਂ ਕਿਹਾ ਵੀ ਇਹ ਬੰਦਾ ਕਿਤੇ ਹੇਰ ਫੇਰ ਨਾ ਕਰ ਲੇ, ਮੈਂ ਤਾਂ ਹੀ ਨਾ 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 ਅਸੀਂ ਬਾਈ ਦੂਜੇ ਪਿੰਡ ਦਾ ਬੰਦਾ ਭਾਇਆ, ਉਹਦਾ ਉਹ ਟਰੈਕਟਰ ਆ, ਲਾਲਚੀਆਂ ਪਿੰਡ ਤੋਂ ਆ, ਲਾਲਚੀਆਂ ਪਿੰਡ ਤੋਂ ਆ ਨਾ ਬਾਈ, ਜਿਹਦਾ Standard ਟਰੈਕਟਰ ਆ।
ਲਾਲਚੀ ਪਿੰਡ ਦਾ,
ਧੂਆਂ ਵੀ ਫੁੱਲ ਮਾਰੀ ਜਾਂਦਾ ਟਰੈਕਟਰ ਤੇ ਜ਼ੋਰ ਵੀ ਉਹਨਾਂ ਨਹੀਂ ਗੱਲ ਬਣਦੀ, ਤੋੜਦਾ ਚੱਕਰ ਆ ਨਾ। ਨਹੀਂ ਨਹੀਂ ਨਹੀਂ, ਛੱਡ ਦੇ ਛੱਡ ਦੇ ਛੱਡ ਦੇ, ਬਾਹਰ ਲੋੜ ਹੀ ਨਹੀਂ,
ਕੱਢੋ ਇਹਨੂੰ ਬਾਹਰ, ਕੱਢੋ ਇਹਦੇ ਹਾਲ।
ਕੱਢ ਦੇ ਬਾਹਰ, ਬਾਹਰ ਕੱਢ ਦੇ। ਮਿੱਤਰੋ ਇਹਦੇ ਤੋਂ ਤਾਂ ਲਵਾ ਕੇ ਵੇਖ ਲਿਆ ਆਪਾਂ ਜ਼ੋਰ ਜਿਹੜਾ ਲੱਗਣਾ ਸੀ, ਬਾਕੀ ਬਾਈ ਤੋਂ ਰਾਇ ਲੈ ਲੈਣੇ ਕੀ ਕਹਿੰਦਾ ਹਨਾ। ਆ ਜਾ ਮਾੜਾ ਜਿਹਾ ਨੇੜੇ। ਬਾਈ ਕੀ ਲੱਗਦਾ ਕਿਵੇਂ ਆ? ਠੀਕ ਜਿਹਾ ਹੀ ਲੱਗਦਾ ਹਨਾ। ਤੇ ਵੇਖੀਏ ਫਿਰ ਆਪਣਾ ਚਲਾ ਕੇ ਹੈ। ਬਾਈ ਪਿੰਡ ਲਾਲਚੀਆਂ ਆਪਣਾ, ਨਾਂ ਕੀ ਆਪਣਾ ਪੂਰਾ? ਜਸਵਿੰਦਰ ਸਿੰਘ। ਲੈ ਬਾਈ ਜੀ ਪਿੰਡ ਲਾਲਚੀਆਂ, ਨਾਂ ਜਸਵਿੰਦਰ ਸਿੰਘ, ਖੁਦ ਟਰੈਕਟਰ ਲੈ ਕੇ ਆਇਆ ਬਾਈ, ਆਇਆ ਵੀਡੀਓ ਵੇਖ ਕੇ ਆ। ਬਾਕੀ ਹੁਣ ਦੇਖਦੇ ਆਂ ਵੀ ਆਹ ਵਾਹ ਕੇ ਵੇਖਿਆ ਇਹਨਾਂ ਨੇ ਤੇ ਇਹ ਹੁਣ ਇਹਦਾ ਕੰਮ ਹੋਇਆ, ਇਹ ਵਾਹ ਕੇ ਦੇਖਣਗੇ ਕੀ ਰਿਜ਼ਲਟ ਨਿਕਲਦਾ, ਪਤਾ ਲੱਗ ਜਾਂਦਾ ਬਾਈ ਰਾਜਸਥਾਨੀ ਦਾ।
ਮਾੜਾ ਨੰਬਰ ਵਿਖਾ ਦੀ ਮਾੜਾ ਟਰੈਕਟਰ ਦਾ।
2061 9847 ਹੈ,
ਆਹੋ Standard ਕੀ ਵੀ ਹੋਰ ਵੀ ਆ ਜਾਂਦਾ ਨਾ ਅਗਲਾ, ਇੱਕ ਹੀ ਪਾਈ ਜਾਂਦੀ ਕਿ ਨਹੀਂ।
PB 61 9847 ਨੰਬਰ।
ਇੱਕ ਫੋਨ ਆਇਆ Standard ਦਾ ਆ ਨਹੀਂ
ਚੀਜ਼ ਪਾਸੇ ਮੈਨੂੰ Standard ਬਣਾਉਣ ਦੇ ਦਾ ਮਾੜਾ ਜਿਹਾ।
Standard ਨਹੀਂ ਤਾਂ ਬਈ ਹੈ Standard ਯਾਰ, ਜਾਨ ਵੇਖ ਕੇ ਚਿੱਤ ਖੁਸ਼ ਹੋ ਜਾਂਦਾ।
ਹਾਂ ਹੈ Standard ਦੀ ਚੀਜ਼ ਨਾ Standard ਹੈ। ਆਵਾਜ਼ ਬਣਾ ਦੀ ਮਿੱਠੀ ਹੈ, ਉਦੋਂ ਦਾ ਰੌਲਾ ਹੀ ਬੜਾ ਪਾਉਂਦਾ ਸੀਗਾ, ਕਚਰ ਕਚਰ ਜੇ ਕਚਰ ਕਚਰ ਜੇ ਕਰਦਾ ਸੀ, ਕੰਬਦਾ ਵੀ ਸੀ ਹਨਾ ਖਿੱਚਣ ਲੱਗਿਆ।
ਹਾਂ ਇਹ ਵਾ ਕਿਚਰ ਕਿਚਰ ਕਰ ਪੱਠਾ ਟੋਕੇ ਵਰਗਾ। ਹਾਂ
ਤੇ ਬਾਈ ਬੈਠਾ ਆਪਾਂ ਇਹ ਤੋਂ ਪੂਰਾ ਯਾਰ ਐ ਨਾ ਤਸੱਲੀ ਬਖਸ਼, ਕਿਉਂਕਿ ਉਦੋਂ ਤੁਸੀਂ ਕਿਹਾ ਸੀਗਾ ਯਾਰ ਸੜਕ ਤੇ ਨਹੀਂ ਪਤਾ ਲੱਗਦਾ ਹੁੰਦਾ, ਝੋਟਿਆਂ ਦਾ ਵਾਹਣ 'ਚ ਹੀ ਪਤਾ ਲੱਗਦਾ ਹੁੰਦਾ। ਤੇ ਆਹ ਦੇਖ ਲਓ ਤੁਸੀਂ, ਲੈ ਮੇਰਾ ਵੀਰ ਜਿੰਨੀ ਜਾਨ ਹੈਗੀ ਆ ਸਾਰੀ ਲਾ ਦੇਣੀ ਆ। ਨਹੀਂ ਆਹ ਤਾਂ ਬਹੁਤ ਬਣਾਤਾ ਬੰਬ ਹਨਾ, ਆਹ ਤਾਂ ਭੋਰੀ ਤੁਰਿਆ ਹੁੰਦਾ ਫਿਰ, ਨਾਲੇ ਵਾਹ ਵਾਹਣ 'ਚ ਜ਼ਿਆਦਾ ਜ਼ੋਰ ਨਹੀਂ ਲੱਗਦਾ ਹੁੰਦਾ।
ਹਾਂ ਹਾਂ ਲੱਗਦਾ ਬਈ ਸਲਿੱਪ ਕਰੀ ਜਾਂਦਾ ਨਾ ਟਰੈਕਟਰ, ਇੱਕ ਹਵਾ ਜ਼ਿਆਦੇ ਬਹੁਤ ਆ ਨਾ ਟਰੈਕਟਰ ਦੀ, ਫਿਰ ਵੀ ਪਰਵਾਹ ਨਹੀਂ ਕਰਦਾ।
ਹਵਾ ਜ਼ਿਆਦੇ ਆ ਟਾਇਰਾਂ 'ਚ ਬਾਈ, ਕਮਾਲ ਹੀ ਆ। ਲੈ ਧੂਆਂ ਵਿਖਾਈਏ ਵਿੱਚ ਜਾ ਕੇ। ਆ ਜਾ ਆ ਜਾ ਮਾੜਾ ਨੇੜੇ ਆ ਜਾ, ਹੁਣ ਪਿੱਛੇ ਪਿੱਛੇ ਰਹਿ। ਮੰਨ ਗਿਆ ਫਿਰ ਹੈਂ?
ਮੰਨ ਗਿਆ ਮੰਨ ਗਿਆ, ਮੈਂ ਹਾਂ ਚਿੱਤ ਖੁਸ਼ ਹੋ ਗਿਆ ਨਾ।
ਕਹਿੰਦਾ ਖੁਸ਼ ਹੋ ਗਿਆ,
ਹਾਂ ਆਵਾਜ਼ ਵੀ ਵੇਖ ਕੇ ਆਂਦਾ ਟਰੈਕਟਰ ਵਾਲਾ ਆਪਣਾ ਹੀ।
ਕਹਿੰਦਾ ਪੰਪ ਕਿਸੇ ਤੋਂ ਠੀਕ ਹੀ ਨਹੀਂ ਹੋਇਆ ਨਾ ਉਦੋਂ ਕਹਿੰਦਾ ਸੀ।
ਹਾਂ ਪੰਪ ਬਈ ਮੇਰਾ ਯਾਰ ਆ ਜਿਗਰੀ, ਉਹ ਕਰਦਾ ਪੰਪ, ਬਲਜਿੰਦਰ ਸਿੰਘ, ਜਨਤਾ ਡੀਜ਼ਲ ਸਰਵਿਸ।
ਅੱਛਾ ਬਲਜਿੰਦਰ ਸਿੰਘ, ਅੱਛਾ ਅੱਛਾ ਪੂਰਾ ਬੰਦਾ ਉਹ ਵਿੱਚ
ਹਾਂ ਮੈਂ ਨਹੀਂ ਕਿਸੇ ਪੰਪ ਬਈ ਲਗਭਗ ਕਿਸੇ ਤੋਂ ਹੋਰ ਤੋਂ ਕਰਵਾਇਆ।
ਉਹਨੂੰ ਕਿਹਾ ਮਾੜਾ ਜਿਹਾ ਕੱਢ ਦਿੰਦਾ ਸੀ, ਗੰਦ ਝਾੜ ਗਿਆ।
ਕੋਈ ਨਹੀਂ, ਉਹ ਇੱਥੇ ਕਾ ਚੱਕ ਦੂਗਾ।
ਧੂੰਆਂ ਨਹੀਂ ਵਿਖਾਉਂਦਾ ਜਮਾਂ ਵੀ ਮਿੱਤਰਾ।
ਮਾੜਾ ਸਾ ਉਹ ਚੱਕ ਲੈ ਵਿੱਚੋਂ, ਕੱਢ ਦੀ ਵਿੱਚੋਂ ਆ ਵਿੱਚ ਵਿਲਾ ਅੜਿਆ ਹੋਇਆ, ਚੱਕ ਕੇ ਗੰਢ ਪਾ ਦੇ। ਇੰਨਾ ਲੱਗ ਗਿਆ ਬਈ, ਅੱਗਾ ਚਕਾ ਅੰਦਰ ਹਲਾਂ ਦਾ ਯਾਰ।
ਲੈ ਵੀ ਮਿੱਤਰੋ, ਡੀਜ਼ਲ ਦਾ ਖਰਚਾ ਵੀ ਘੱਟ ਤੇ ਵਾਹੀ ਦੇ ਵਿੱਚ ਵੀ ਵੱਧ। ਹਾਂਜੀ, ਉਦੋਂ ਦਾ ਯਾਰ ਯੌਕੇ ਜੇ ਬੜੇ ਮਾਰਦਾ ਸੀ ਹਨਾ।
ਹਾਂ, ਐ ਸੌ ਜਾਂਦਾ ਟਰੈਕਟਰ ਸੌ।
ਆਹ ਤਾਂ ਭੈਣ ਚੋ ਸਵਾਦ ਆ ਜਾਂਦਾ, ਥੱਲੇ ਮੰਜੀ ਲਾਈ ਤੁਰਿਆ ਆਉਂਦਾ ਗੁਰੂਆ। ਇਹਦੇ ਉੱਤੇ ਹੁਣ ਕਿੰਨੇ ਕੁ ਲੱਗਣ ਬਈ? ਹੈਂ, ਆਹ ਹੀ ਲੱਗਦਾ। ਲਓ ਵੀ ਮਿੱਤਰੋ, ਆਹ ਵੇਖ ਲਓ ਤੁਸੀਂ, ਚੈੱਕ ਕਰ ਸਕਦੇ ਜੇ, ਪੂਰਾ ਤਗੜਾ ਲੱਗਾ ਜੀ। ਉਦੋਂ ਟਰੈਕਟਰ ਦਾ ਹਾਲ ਵੇਖਣਾ ਸੀ ਤੇ ਅੱਜ ਵੇਖੋ ਤੁਸੀਂ, ਜ਼ਮੀਨ ਅਸਮਾਨ ਦਾ ਫਰਕ ਆ ਜੀ। ਇਹਦੇ ਉੱਤੇ ਕੀ ਹੋ ਸਕਦਾ, ਤੇਲ ਵੀ ਘੱਟ, ਧੂੰਆਂ ਵੀ ਨਹੀਂ ਵਿਖਾਉਂਦਾ।
ਆ ਗਏ ਆ ਗਏ, ਕਿਹੜਾ ਵੀਡੀਓ ਬਣੀ ਜਾਂਦੀ ਹੈ।
ਇੱਕ ਥੋੜੇ ਜਿਹੇ ਟਾਇਰਾਂ 'ਚ ਹਵਾ ਜ਼ਿਆਦੇ ਆ, ਸਲਿੱਪ ਜ਼ਿਆਦੇ ਮਾਰਦੇ ਟਾਇਰ, ਨਹੀਂ ਤਾਂ ਪੂਰੀ ਖਿੱਚ ਪਾਉਂਦਾ ਮਿੱਤਰੋ ਪੂਰੀ।
ਹਾਂ ਬਈ।
ਬਹੁਤ ਵਧੀਆ ਸਿੱਟਦਾ ਮਿੱਟੀ ਉੱਤੇ ਚੱਕ ਚੱਕ ਕੇ। ਹਾਂ ਬਾਈ, ਕਿਵੇਂ ਲੱਗਿਆ ਫਿਰ?
ਬਹੁਤ ਵਧੀਆ ਜੀ, ਵਧੀਆ।
ਵਧੀਆ ਫਰਕ ਲੱਗਦਾ ਅੱਗੇ ਨਾਲੋਂ? ਤੂੰ ਚਲਾਉਂਦਾ ਹੀ ਰਿਹਾ ਅਕਸਰ, ਪੈਲੀ ਪੂਲੀ ਵਾਹੁੰਦਾ ਰਿਹਾ।
ਹਾਂਜੀ ਹਾਂਜੀ, ਵਧੀਆ ਫਰਕ ਪੂਰਾ ਜੀ ਪੂਰਾ।
ਪੂਰਾ। ਤੇ ਇਹ ਹੈਗਾ ਸੀ 2003 ਮਾਡਲ, ਕਿੰਨੇ ਦਾ ਲਿਆ ਸੀ ਨਵਾਂ?
ਹਾਂਜੀ, 2000। ਇਹ 2,60,000 ਦਾ ਜੀ।
ਦੇਣਾ ਕਿੰਨੇ ਦਾ
ਆਪਾਂ ਦੇਣਾ ਹੀ ਨਹੀਂ ਜੀ, ਨਹੀਂ ਦੇਣਾ ਜੀ।
ਹੈ? ਕਿਉਂ ਲਾ ਦਿੰਨੇ, ਵੇਖ ਲਾ ਜੇ ਬਣਦੇ
ਨਹੀਂ ਨਹੀਂ,
ਨਹੀਂ ਨਹੀਂ।
ਹੈ।
2,70,000 ਲਵਾਦਾ ਬਾਈ ਨੂੰ ਦਿੰਦਾ ਨਾ ਯਾਰ, ਆਪਾਂ ਨੀ ਵੇਚਣਾ।
ਕਿਉਂ
ਨਹੀਂ ਵੇਚਣਾ ਜੀ।
3.5 ਦਵਾ ਦਿੰਨੇ ਆ?
ਨਹੀਂ ਜੀ, ਨਹੀਂ।
ਹੈ ਕਾਹਤੋਂ, ਕੀ ਗੱਲ ਇਹਦੇ ਨਾਲ, ਕੀ ਗੱਲ ਆ ਵੀ ਨਹੀਂ?
ਨਹੀਂ ਵੇਚਣਾ ਹੀ ਨਹੀਂ। ਇਹਦੇ ਨਾਲ ਟਰੈਕਟਰ ਨਹੀਂ ਮਿਲਣਾ ਜੀ ਕੋਈ।
ਅੱਛਾ,
ਹਾਂਜੀ
ਇੰਨੇ ਪੈਸੇ ਇੰਨੇ ਇੰਨੇ ਟਰੈਕਟਰ ਹੈ ਨਹੀਂ ਬਾਈ।
ਇਹ 60 HP ਆ ਹੈ।
ਹਾਂਜੀ ਹਾਂਜੀ।
ਤੇ ਕਿਹੜੇ ਕਿਹੜੇ ਸੰਦ ਚਲਾਉਣੇ ਇੱਥੇ?
ਇਹਦੇ ਤੇ ਤੂੜੀ ਵਾਲੀ ਮਸ਼ੀਨ ਚਲਾਈ ਗਾ ਜੀ ਤੇ ਹਾਂ, ਵੱਡੀ ਤੇ ਵੀ।
ਵੱਡੀ ਦੇ ਵੀ ਲਈ ਰੱਖੇ ਬਾਈ।
ਵੱਡੀ ਦੇ ਵੀ, ਵੱਡੀ ਜਿਹੜੀ ਹੈ।
ਹਾਂਜੀ
ਇਹ ਵੱਡੀ ਚੱਲਦਾ ਬਾਈ, ਬਹੁਤ ਵਧੀਆ।
ਠੀਕ, ਅੱਛਾ ਠੀਕ ਹੈ।
ਹਾਂਜੀ, ਬਹੁਤ ਵਧੀਆ ਜੀ।
ਅੱਗੇ ਤੇਲ ਕਿੰਨਾ ਖਾਂਦਾ ਸੀ ਆਈਡੀਆ ਅੱਗੇ ਕਿੱਲੇ 'ਚ, ਜਿਵੇਂ ਘੰਟੇ ਦਾ ਲਾ ਲਾ ਚੱਲ
ਅੱਗੇ ਤੇਲ ਘੰਟੇ ਦਾ,
ਨਹੀਂ ਨਹੀਂ, ਕਿੱਲੇ ਦਾ ਹੁੰਦਾ ਅੰਦਾਜ਼ਾ ਕੋਈ
ਕਿੱਲੇ ਦਾ ਖਾ ਜਾਂਦਾ, ਅੱਗੇ 3, 3.5 ਲੀਟਰ ਖਾ ਜਾਂਦਾ ਸੀ ਤੇਲ।
ਸਾਡੇ ਇਥੇ, ਉਹ ਤਾਂ ਜਾਇਜ਼ ਵੀ ਹੈ ਫਿਰ ਹਨਾ।
ਹਾਂਜੀ।
ਚਲੋ ਕੋਈ ਫਰਕ ਐਰ ਕੀ ਫਰਕ ਵੀ ਨਿਕਲੂਗਾ।
ਹਾਂ, ਚਲਾ ਕੇ ਦੇਖਾਂਗੇ ਫਿਰ ਪਤਾ।
ਬਾਕੀ ਟਰੈਕਟਰ ਦੀ ਆਵਾਜ਼ ਬਹੁਤ ਸੋਹਣੀ ਆ, ਠੀਕ ਹੈ ਕਿ ਨਹੀਂ?
ਹਾਂਜੀ।
ਕੰਮ ਦਾ ਆ ਤਾਂ ਨਹੀਂ?
ਨਹੀਂ ਕੰਮ ਦਾ ਨਹੀਂ।
ਨਹੀਂ।
2.25 ਲੀਟਰ ਖਾਊ ਬਾਈ ਹੁਣ ਕਿੱਲੇ ਦਾ ਹਲਾ।
ਪਿੰਡ ਦੱਸ ਦੇ ਕਿਹੜਾ ਤੇਰਾ?
ਪਿੰਡ ਲਾਲਚੀਆਂ ਜੀ।
ਲਾਲਚੀ। ਵੇਖ ਲੈ ਜੇ ਇਰਾਦਾ ਬਣਿਆ ਤਾਂ ਦੱਸ ਦੀ।
ਨਹੀਂ।
ਹੈਂ, 3.5 ਲਾ ਦਿਆਂਗੇ।
ਨਹੀਂ ਜੀ, ਨਹੀਂ। ਨਹੀਂ ਵੇਚਣਾ ਹੀ ਨਹੀਂ ਜੀ, ਨਹੀਂ।
ਹੈਂ, ਬੰਦਾ ਹੈਗਾ ਹੀ ਇੱਕ। ਚਲੋ ਠੀਕ ਹੈ ਜੀ, ਬਹੁਤ ਮਿਹਰਬਾਨੀ।
ਤੇ ਆਹ ਬੰਦਾ ਤੁਸੀਂ ਦੇਖ ਸਕਦੇ ਜੇ, ਨੰਬਰ ਇਹਦਾ ਨੀਚੇ ਸਕਰੀਨ ਦੇ ਨਾਲ, ਬਾਈ ਬਲਜਿੰਦਰ ਇਹਨਾਂ ਦੇ ਆ ਮੁਕਤਸਰ ਤੋਂ। ਦੋਨੇ ਰਲ ਕੇ ਟਰੈਕਟਰ ਦਾ ਮੋਡੀਫਿਕੇਸ਼ਨ ਕਰਦੇ ਆ, ਪੰਪ ਦੀ ਕਰਦੇ ਆ, ਇੰਜਨ ਦਾ ਜੋ ਵੀ ਹੁੰਦਾ, ਜੋ ਵੀ ਜਿੰਨਾ ਕੰਮ ਕੰਪਲੀਟ ਕਰਦੇ ਆ। ਤੇ ਆਹ ਦੇਖ ਸਕਦੇ ਤੁਸੀਂ ਫਰਕ। ਬਾਕੀ ਹੁਣੇ ਇੱਕ ਆ ਟਰੈਕਟਰ ਆਇਆ, ਇਹਦੀ ਆਪਾਂ ਵੀਡੀਓ ਬਣਾਈ ਆ ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਸ ਟਰੈਕਟਰ ਦਾ ਵੀ ਸ਼ੱਕ ਕਢਾ ਦਾਂਗੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਬਹੁਤ ਬਹੁਤ ਮਿਹਰਬਾਨੀ ਬਾਈ।
ਤੇਰੀ ਆ।